ਜੀ ਅੱਜ ਅਸੀਂ ਆਪਣੇ ਨੀਲਕੰਠ ਕਲੋਨੀ 'ਚ ਆਪਣੇ ਮਿੱਤਰ ਬਹਾਦਰ ਸਿੰਘ ਦੇ ਘਰ ਗਏ ਜੀ ਕੁਝ ਕੰਮ ਤੇ। ਚਲੋ ਅਸੀਂ ਇਹਨਾਂ ਨੂੰ ਮਿਲਣਾ ਸੀ, ਕੋਈ ਜ਼ਰੂਰੀ ਕੰਮ ਸੀ ਸਾਡਾ। ਉਹ ਗੱਲਾਂ ਕਰਕੇ ਅਸੀਂ ਹੁਣ ਆਪਣਾ ਮਤਲਬ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਜੀ। ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਅੱਗੇ ਆਪਣਾ ਇਹ ਕਹਿੰਦੇ ਚਾਹ ਪਾਣੀ ਪੀ ਕੇ ਜਾਇਓ। ਚਲੋ ਅਸੀਂ ਠੰਡ ਵੀ ਬਹੁਤ ਆ, ਚਲੋ ਇਹਨਾਂ ਨੂੰ ਅਸੀਂ ਆਖਿਆ ਘਰ ਦੇ ਬੰਦਿਆਂ ਨੂੰ ਤਾਂ ਕਹੀ ਜਾਂਦਾ ਹੁੰਦਾ ਵੀ ਚੱਲ ਬਣਾ ਲਓ ਭਾਈ, ਹੁਣ ਇਹ ਚਾਹ ਪਾਣੀ ਵੀ ਬਣਾਉਣਗੇ, ਪਹਿਲਾਂ ਇਹਨਾਂ ਨਾਲ ਦੋ ਚਾਰ ਗੱਲਾਂ ਕਰਦੇ ਹਾਂ। ਹਾਂਜੀ ਬਹਾਦਰ ਸਿੰਘ ਜੀ। ਹਾਂਜੀ ਬਹਾਦਰ ਜੀ, ਆਪਣਾ ਦੁਕਾਨ ਤੋਂ ਕੈ ਵਜੇ ਆਏ ਤੇ ਜੀ?
ਦੁਕਾਨ ਤੋਂ ਆਇਆ ਜੀ ਮੈਂ 2, 2:15 ਆਇਆ।
ਮਤਲਬ ਰੂਟੀਨ ਤੁਸੀਂ ਨੇ ਬਣਾ ਰੱਖਿਆ ਵੀ ਸਵੇਰੇ 8-9 ਵਜੇ ਤਿਆਰ ਹੋ ਕੇ ਆਪਣਾ 2-2:30 ਵਜੇ ਆਪਣੇ ਘਰ ਆ ਕੇ ਨਾਲੇ ਖਾਣਾ ਖਾ ਜਾਂਦੇ ਹੋ। ਚਲੋ ਫਿਰ ਉਹ ਤੋਂ ਬਾਅਦ ਫਿਰ ਆਪਣੇ ਉੱਥੇ ਵਗ ਜਾਂਦੇ।
ਬਸ ਫੇਰ ਵਗ ਜਾਂਦੇ ਹਾਂ, ਸ਼ਾਮ ਨੂੰ ਫੇਰ ਆ ਜਾਂਦੇ।
ਵਧੀਆ ਜੀ, ਵਧੀਆ ਗੱਲ ਹੈ। ਤੇ ਆਪਣਾ ਕੰਮ ਤਾਂ ਵਧੀਆ ਚੱਲੀ ਜਾਂਦਾ ਜੀ?
ਕੰਮ ਵਧੀਆ ਚੱਲੀ ਜਾਂਦਾ, ਵਾਹਿਗੁਰੂ ਦੀ ਕਿਰਪਾ ਹੈ।
ਹਾਂ ਜੀ, ਹਾਂ, ਹੁਣ ਠੰਡ ਕਰਕੇ ਥੋੜਾ ਜਿਹਾ ਘੱਟ ਵੀ ਹੈ।
ਹਾਂ, ਠੰਡ ਕਰਕੇ ਚਲੋ ਹੈਗਾ ਇਹ ਕੰਮ ਜਾਣ ਪਛਾਣ ਨਾਲ ਜ਼ਿਆਦਾ ਚੱਲਦਾ।
ਹਾਂ,
ਤੁਹਾਡੇ ਵਰਗੇ ਮਿੱਤਰ ਨੇ। ਉਹਨਾਂ ਨਾਲ ਉਹਨਾਂ ਦੇ ਸਾਰੇ ਮਤਲਬ ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਕੁਆਲਿਟੀ ਹੈ ਜਾਂ ਕਿਸ ਤਰ੍ਹਾਂ ਦਾ ਹੈ।
ਜਾਣ ਪਛਾਣ ਤਾਂ ਚਲੋ ਤੁਹਾਡੀ ਵਧੀਆ, ਪੁਰਾਣੇ ਹੋ।
ਜਾਣ ਪਛਾਣ ਕਰਕੇ ਚੱਲੀ ਜਾਂਦਾ, ਪੁਰਾਣੇ ਹੋਣ ਕਰਕੇ।
1990 ਦੇ ਕਰ ਰਹੇ ਹੋ ਕੰਮ ਸਾਰਾ?
1990 ਦੇ, ਹਾਂਜੀ।
ਹਾਂ, ਬਹੁਤ ਪੁਰਾਣੇ ਹੋ, 90 ਇੰਨੇ ਸਾਲਾਂ 'ਚ ਤਾਂ ਚਲੋ ਆਪਣਾ ਸਾਰਾ ਕੰਮ ਕਾਰ ਵੀ ਵਧੀਆ।
35 ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ, ਹਾਂਜੀ। ਆਪਣਾ ਮਤਲਬ ਆਪਣਾ ਸ਼ੌਪ ਦਾ ਨਾਮ ਤਾਂ ਮਾਲਵਾ ਟੈਂਟ ਹਾਊਸ।
ਮਾਲਵਾ।
ਹਾਂ, ਨੇੜੇ SBI bank.
SBI।
ਤੇ ਸਰਵਿਸ ਰੋਡ।
ਬਿਲਕੁਲ ਜੀ।
ਹਾਂਜੀ, ਹਾਂਜੀ, ਚਲੋ ਵਧੀਆ ਜੀ। ਸਭ ਪਰਮਾਤਮਾ ਸਭ ਨੂੰ ਚੰਗੇ ਰੱਖੇ, ਵਾਧਾ ਰੱਖੇ।
ਚਲੋ ਜੀ, ਲੱਗੇ ਹੋਏ ਆ ਕੰਮ 'ਚ।
ਮੈਂ ਮਕਾਨ ਦੇ ਘਰ ਦੇ ਨੇੜੇ ਹੀ ਆ ਗਈ ਦੁਕਾਨ, ਕੋਈ ਖਾਸ ਦੂਰ ਨਹੀਂ ਹੈਗੀ।
ਆਪਾਂ ਮਿਹਨਤ ਕਰਦੇ ਹਾਂ, ਵਾਹਿਗੁਰੂ ਦੇਣ ਵਾਲਾ।
ਇੱਕ ਲੋਕਲ ਬੰਦੇ ਨੂੰ ਇਹ ਰਹਿੰਦਾ ਵੀ ਚਲੋ ਜਿਵੇਂ ਹੁਣ ਠੰਡ ਪੈ ਰਹੀ ਆ, ਵੀ ਨੇੜਿਓਂ ਆਪਣਾ 10 ਮਿੰਟਾਂ 'ਚ ਦੁਕਾਨ ਤੇ ਕੰਮ ਹੋਵੇ, 10 ਮਿੰਟਾਂ 'ਚ ਘਰ ਆ ਸਕਦਾ।
ਇਹ ਫਾਇਦਾ।
ਹੁਣ ਜਿਵੇਂ
ਪਹਿਲਾਂ ਜ਼ਿਆਦਾ ਫਾਇਦਾ ਸੀ, ਘਰ ਨਾਲੇ ਘਰ ਸੀਗਾ, ਹੁਣ ਥੋੜਾ ਜਿਹਾ ਕਿਲੋਮੀਟਰ ਦਾ ਫਰਕ ਪੈ ਗਿਆ।
ਚਲੋ ਵਧੀਆ, ਕਲੋਨੀ ਵੀ ਵਧੀਆ ਹੋਣਾ ਆਪਣੀ।
ਹਾਂ, ਕਲੋਨੀ ਦਾ ਫਰਕ ਹੈ।
ਹਾਂ।
ਉਧਰ ਸਾਡਾ ਰਸਤਾ ਵੀ ਜ਼ਿਆਦਾ ਟਾਈਟ ਸੀਗਾ।
ਹਾਂ।
8 ਫੁੱਟ ਦੀ ਗਲੀ ਸੀ, ਹੁਣ ਇੱਧਰ ਤਾਂ ਚਲੋ 58 ਫੁੱਟ ਦੀ ਹੋ ਗਈ।
ਵੀ ਚਲੋ ਫਿਰ ਵੀ ਮਤਲਬ ਜੇ ਆਪਾਂ ਉੱਥੋਂ ਘਰ ਦੇ ਨੇੜੇ ਵੀ ਛੱਡ ਕੇ ਆਏ ਹਾਂ, ਜੇ ਦੂਰ ਆਪਾਂ ਥੋੜਾ ਜਿਹਾ ਆਏ ਹਾਂ, ਚਲੋ ਕਲੋਨੀ ਤਾਂ ਆਪਾਂ ਨੂੰ ਵਧੀਆ
ਫਾਇਦਾ ਮਿਲ ਗਿਆ।
ਵੀ ਸਹੂਲਤਾਂ ਵੀ ਨੇ, ਚਲੋ ਵਧੀਆ ਪੈ ਗਿਆ ਆਪਣਾ।
ਕ੍ਰਿਸ਼ਨ ਵੀ ਸੋਚ ਰਹੇ ਸੀ ਲੈ ਕੇ ਆਈਏ।
ਹੈਂ?
ਛੋਟੇ ਬ੍ਰਦਰ ਨੂੰ।
ਅੱਛਾ, ਅੱਛਾ, ਉਹਨਾਂ ਦੀ ਵੀ ਸਲਾਹ। ਅੱਛਾ, ਠੀਕ ਹੈ। ਪਲਾਟ ਦਵਾ ਰਹੇ ਹੋ ਫਿਰ?
ਹਾਂ।
ਚਲੋ ਠੀਕ ਹੈ, ਵਧੀਆ, ਮੁਬਾਰਕਾਂ ਜੀ ਫਿਰ ਐਡਵਾਂਸ 'ਚ।
ਤੁਹਾਡੇ ਹੱਥੀਂ ਲਵਾਂਗੇ ਪਲਾਟ ਫਿਰ।
ਨਾ ਨਾ, ਚਲੋ ਪਲਾਟ ਤਾਂ ਜਦੋਂ ਮਰਜ਼ੀ ਕਿਸੇ ਦੇ ਲਓ।
ਐਸੇ ਚ ਲੈਣਾ, ਨੀਲਕੰਠ ਚ ਹੀ ਲੈਣਾ। ਉਹ ਪਿੱਛੇ ਕਾ ਇੱਧਰ ਮਿਲ ਜੂ।
ਪਿੱਛੇ ਤਾਂ ਜਗ੍ਹਾ ਉਧਰ ਪਈ ਹੈ, 6-7 ਵਿਸਵੇ ਹੈਗੀ ਜਗ੍ਹਾ, ਪਰ ਉਹ ਰਸਤਾ ਨਹੀਂ ਹੈ ਸਹੀ ਹੈ।
ਠੀਕ ਹੈ, ਠੀਕ ਹੈ।
ਨਾ ਵਧੀਆ।
ਚਲੋ, ਜਦੋਂ ਕਹਿੰਦੇ ਹੁੰਦੇ ਕੋਈ ਕਲੋਨੀ ਜਾਂ ਕੁਝ ਵੀ ਵਧੀਆ ਹੋਵੇ, ਫਿਰ ਹਰੇਕ ਬੰਦੇ ਦੀ ਚਾਹਨਾ ਤਾਂ ਹੁੰਦੀ ਹੈ ਵੀ ਜੇ ਮੈਂ ਪਾਵਾਂ ਮਕਾਨ ਵਧੀਆ ਥਾਂ 'ਤੇ ਪਾਵਾਂ। ਕਿਉਂ ਜਗ੍ਹਾ ਤੇ ਪੈਸੇ ਤਾਂ ਆਪਾਂ ਲਾ ਦਿੰਦੇ ਹਾਂ, ਜੇ ਮਾੜੇ ਥਾਂ ਆਪਾਂ ਜਗ੍ਹਾ ਲੈ ਕੇ ਪੈਸੇ ਤਾਂ ਉੱਪਰ ਤਾਂ ਉਨੀ ਲੱਗ ਜਾਣਗੇ, ਫਿਰ ਬਾਅਦ ਚ ਆਪਾਂ ਪਛਤਾਉਂਦੇ ਹਾਂ ਵੀ ਵਧੀਆ ਥਾਂ ਵੀ ਜਗ੍ਹਾ ਲੈ ਕੇ ਮਤਲਬ ਉੱਪਰ ਪੈਸੇ।
ਮੈਂ ਗਲਤੀ ਕਰ ਲੈਣੀ, ਉੱਥੇ ਪਾ ਲੈਣਾ ਸੀ ਨਾ, ਬੈਂਕ ਦੇ ਪਿੱਛੇ ਨਾ ਜੀ ਪਲਾਟ।
ਹਾਂ।
ਉਹ 7 ਵਿਸਵੇ ਦਾ।
ਜੀ, ਮਤਲਬ ਉਹ ਪਿਆ ਆਪਣਾ ਸਟੋਰ ਬਣਾਇਆ ਹੋਇਆ।
ਹਾਂ, ਹਾਂ।
ਠੀਕ ਹੈ, ਉਹ ਤਾਂ ਮੈਂ ਤਾਂ ਦੇਖਿਆ।
ਤੇ ਫਿਰ ਉਹ ਨਕਸ਼ਾ ਨੁਕਸ਼ਾ ਬਣਾ ਲਿਆ ਸੀਗਾ।
ਠੀਕ ਹੈ।
ਫਿਰ ਕੈਂਸਲ ਕਰਿਆ ਵੀ ਨਹੀਂ।
ਫਿਰ ਤੁਹਾਨੂੰ ਉਰੇ ਲਿਆਉਣ ਵਾਲਾ ਕੌਣ ਸੀ? ਉਹਦਾ ਵੀ ਧੰਨਵਾਦ ਕਰੋ ਜਿਹਨੇ ਤੁਹਾਨੂੰ ਉਰੇ ਲਿਆਇਆ।
ਧੰਨਵਾਦ ਤਾਂ ਮਾਸਟਰ ਜੀ ਇੱਧਰ ਆਪਣੇ ਬਲਵਿੰਦਰ।
ਚਲੋ, ਇਹਦਾ
ਤਾਂ ਲੈ ਲਿਆ ਪਹਿਲਾਂ, ਫਿਰ ਮੈਨੂੰ
ਹਾਂ, ਫਿਰ ਤਾਂ ਵਧੀਆ ਗੱਲ ਹੈ ਇਹਨਾਂ ਦਾ।
ਫਿਰ ਇਹਨਾਂ ਨੇ ਡਾਕਟਰ ਸਾਹਿਬ ਤੇ ਕਿਰਪਾ ਕੀਤੀ।
ਕਈ ਵਾਰ ਆਪਾਂ ਮਤਲਬ ਪ੍ਰਾਪਰਟੀ 'ਚ ਇਹ ਸੋਚ ਲੈਂਦੇ ਹੁੰਦੇ ਆ ਵੀ ਯਾਰ ਵੀ ਕਿਤੇ ਮੇਰੇ ਨਾਲ ਇਹ ਕੋਈ ਠੱਗੀ ਤਾਂ ਨਹੀਂ ਮਾਰਦਾ। ਸਾਰੇ ਬੰਦੇ ਨਹੀਂ ਠੱਗੀ ਮਾਰਦੇ ਹੁੰਦੇ ਕਿਸੇ ਨਾਲ, ਕਿਉਂਕਿ ਕਈ ਵਾਰ ਕੋਈ ਇਨਸਾਨ ਜਦੋਂ ਕੋਈ ਪ੍ਰਾਪਰਟੀ ਡੀਲਰ ਹੁੰਦਾ, ਉਹ ਕਿਸੇ ਨੂੰ ਇਹੋ ਜਿਹੇ ਚੰਗੇ ਥਾਂ ਖੜਾ ਦਿੰਦਾ ਲਿਆ ਕੇ ਵੀ ਆਪਾਂ ਉਹਦਾ ਫਿਰ ਕੋਈ ਦੇਣ ਵੀ ਨਹੀਂ ਦੇ ਸਕਦੇ ਹੁੰਦੇ। ਮਤਲਬ ਆਪਾਂ ਨੂੰ ਪਹਿਲਾਂ ਸੋਚ ਆਇਆ ਹੁੰਦਾ ਵੀ ਕਿਤੇ ਇਹ ਆਪਣੇ ਫਾਇਦੇ ਨੂੰ ਕਰਦਾ। ਕਈ ਵਾਰ ਉਹ 'ਚ ਜਿਹੜਾ ਕੋਈ ਬੰਦਾ ਨੂੰ ਆਪਾਂ ਦਬਾਉਣੇ ਹੁੰਦੇ ਆ, ਜਾਂ ਮੈਂ ਵੀ ਕੋਈ ਥੋੜਾ ਮੋਟਾ 'ਚ ਕੰਮ ਕਰਿਆ, ਉਹਦਾ ਆਪਾਂ ਨਹੀਂ ਪਤਾ ਕਿੰਨਾ ਫਾਇਦਾ ਕਰ ਦਈਏ।
ਇਹ ਵੀ ਹੈ।
ਹਾਂ, ਉਹਦੀ ਕਰੋੜਾਂ ਦੀ ਜਾਇਦਾਦ ਹੋ ਜਾਂਦੀ ਆ। ਠੀਕ ਆ ਗੱਲ, ਕਿਉਂ ਉਦੋਂ ਬਾਅਦ ਤਾਂ ਕੋਈ ਹਿੱਸਾ ਨਹੀਂ ਲੈਂਦਾ ਪ੍ਰਾਪਰਟੀ ਡੀਲਰ ਦਾ, ਉਹ ਚੋਂ ਲੈਂਦਾ ਨਹੀਂ। ਉਹਦਾ ਪਹਿਲਾਂ 1% ਕਮਿਸ਼ਨ ਲਊਗਾ। ਉਦੋਂ ਬਾਅਦ ਤਾਂ ਮਤਲਬ ਉਹ ਸੋਚਦਾ ਨਾ ਉਹ ਅਗਲਾ ਦੇਵੇ ਨਾ ਅਗਲਾ ਲਵੇ।
ਹਾਂ, ਜਿਹੜੀ ਆਪਾਂ ਨੇ ਨਾ ਜਗ੍ਹਾ ਮੈਂ ਲਈ ਸੀ ਇੱਧਰ ਗੁਰਦੁਆਰੇ ਦੇ ਨਾਲ, ਜਿੱਥੇ ਮੰਨਤ ਕਾਰ ਬਾਜ਼ਾਰ ਹੈ, ਕਾਰ ਵਾਸ਼, ਉਹ ਮੈਂ ਮੈਨੂੰ ਲੱਗਦਾ ਵੀ 2000 ਚ ਲਈ 4 ਲੱਖ ਰੁਪਏ ਦੀ। ਤੇ ਅੱਜ ਉਹ 73 ਲੱਖ ਦੀ ਵਿਕੀ।
ਗੁਰਦੁਆਰੇ ਦਾ ਨਾਮ ਗੋਲਡੀ ਵਾਲਾ ਜੀ।
ਅਸੀਂ ਵੇਚੀ ਦੀ ਉਹ 5.5 ਦੀ ਉਦੋਂ, ਤੇ ਹੁਣ ਤਾਂ ਕੀਮਤ 73 ਲੱਖ ਹੈ। ਹੁਣ ਅੱਗੇ ਬੰਦਾ ਕਰੋੜ ਰੁਪਏ ਮੰਗ ਰਿਹਾ ਉਸੇ ਜਗ੍ਹਾ।
ਹਾਂ, ਪ੍ਰਾਪਰਟੀ ਦੇ ਰੇਟ ਵੱਧ ਵੀ ਰਹੇ ਨੇ, ਕਿਤੇ ਘਟਦੇ ਵੀ ਨੇ। ਤੇ ਜ਼ਿਆਦਾਤਰ ਤਾਂ ਹੁਣ ਸਾਰ ਨੇ ਵਧਣ ਦੀ, ਜ਼ਮੀਨਾਂ ਦਾ ਵੀ ਰੇਟ ਬਹੁਤ ਹੋ ਗਿਆ, ਪਲਾਟਾਂ ਦਾ ਵੀ ਹੋ ਗਿਆ।
ਇਹਦਾ ਵੀ ਯਾਰ ਕਹਿੰਦੇ ਵੀ ਬਾਈਪਾਸ ਕੈਂਸਲ ਹੋ ਗਿਆ ਆਪਣਾ, ਉਹ ਬ੍ਰਿਜ।
ਕੈਂਸਲ ਹੋ ਗਿਆ?
ਕਹਿ ਰਹੇ ਤੇ ਰਾਜੂ ਨੂੰ ਕਹਿੰਦੇ।
ਨਹੀਂ, ਨਾਲ ਤਾਂ ਕਹਿੰਦੇ ਵੀ ਜਨਵਰੀ ਚ ਉਦੋਂ ਬਾਅਦ ਸ਼ੁਰੂ ਹੋਊ ਬਣਨਾ।
ਪਹਿਲਾਂ ਕਰਦੇ ਹੋਣਗੇ।
ਚਲੋ, ਜਦੋਂ ਇਹਨਾਂ ਚੀਜ਼ਾਂ ਬਾਰੇ ਆਪਾਂ ਨੂੰ ਨਹੀਂ ਹੈਗੀ ਜਾਣਕਾਰੀ, ਚਲੋ ਇਹ ਤਾਂ ਆਪਾਂ ਹੁਣ ਗੱਲ ਵਿੱਚ ਚੱਲ ਪਈ ਵੀ ਇਹਨਾਂ ਬਾਰੇ। ਚਲੋ ਕਿਉਂ ਸਰਕਾਰ ਦੇ ਕੰਮ ਹੁੰਦੇ ਨੇ, ਇਹਨਾਂ ਦੀ ਮਰਜ਼ੀ ਹੁੰਦੀ ਹੈ ਕਦੋਂ ਬਣਾਉਣਾ, ਕਦੋਂ ਨਾ ਬਣਾਉਣਾ।
ਜ਼ਰੂਰਤ ਤਾਂ ਹੈਗੀ ਆ ਆਪਾਂ ਨੂੰ।
ਜ਼ਰੂਰਤ ਤਾਂ ਹੈਗੀ ਆ। ਬਲਿਆਰ ਰੋਡ ਤੇ ਦੇਖ ਲਓ ਤੁਸੀਂ ਕਿੰਨਾ ਆਪਣਾ ਔਖਾ।
ਆਹ ਹੁਣ ਦੇਖ ਜਾਮ ਲੱਗਿਆ ਜੀ।
ਹਾਂ, ਤੇ ਮਤਲਬ ਆਪਾਂ ਨੂੰ ਸਮੱਸਿਆ ਹੁੰਦੀ ਆ, ਕੋਈ ਬੱਚੇ ਪੜ੍ਹਦੇ ਨੇ ਆਪਣੇ ਛੋਟੇ, ਸਕੂਲ ਜਾਂਦਾ, ਕੋਈ ਟਿਊਸ਼ਨ ਤੇ ਜਾਂਦਾ, ਕਿੰਨਾ ਔਖਾ। ਉੱਥੋਂ ਆਪਾਂ ਨੂੰ ਬਹੁਤ ਸੋਚ ਰਹਿੰਦੀ ਆ ਵੀ ਬੱਚਾ ਕਈ ਵਾਰ
ਮੈਂ ਨਾ ਸ਼ਾਮ ਨੂੰ ਜਦੋਂ ਜਾਂਦਾ, ਹੁਣ ਮੈਂ ਜਾਊਂਗਾ ਜਦੋਂ, ਮੈਂ ਮੋਟਰਸਾਈਕਲ ਇੱਧਰ ਖੜਾ ਕੇ ਜਾਂਦਾ, ਮੈਂ ਐਂ ਟੱਪ ਕੇ ਵਗ ਜਾਂਦਾ, ਉੱਪਰ ਦੀ ਨਹੀਂ ਘੁਮਾ ਕੇ ਲਿਆਉਂਦਾ। ਸ਼ਾਮ ਨੂੰ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ, ਲੰਘਿਆ ਨਹੀਂ ਜਾਂਦਾ।
ਦੱਸ ਦਿੰਦੀ।
ਉਹੀ ਗੱਲ ਆਪਾਂ ਕਰ ਰਹੇ ਤੇ ਵੀ ਕਿਉਂ ਬੱਚੇ ਦੀ ਆਪਾਂ ਉੱਥੇ ਤੱਕ ਸੋਚ ਰਹਿ ਜਾਏ ਵੀ ਉੱਥੋਂ ਪਾਰ ਕਰ ਜੇ ਆਪਣਾ ਬੱਚਾ ਹਰੇਕ ਮਾਂ-ਬਾਪ ਨੂੰ।
ਹੁਣ ਜਾਂਦੇ ਨੇ ਬਹੁਤ
ਹਾਂ, ਵੀ ਉੱਥੋਂ ਕਿਤੇ ਕਈ ਵਾਰ ਕੋਈ ਇਨਸਾਨ ਧੋਖਾ ਨਾ ਖਾ ਜਾਏ। ਆਪਾਂ ਤਾਂ ਫਿਰ ਵੀ ਚਲੋ ਜਦੋਂ ਆਪਣੀ ਉਮਰ ਲੰਘ ਜਾਂਦੀ, ਆਪਾਂ ਕੋਸ਼ਿਸ਼ ਕਰ ਲੈਂਦੇ, ਠੰਡੇ ਦਿਮਾਗ ਨਾਲ ਚੱਲਣ ਲੱਗ ਜਾਂਦੇ ਹੌਲੀ, ਫਿਰ ਵੀ ਬੱਚੇ ਥੋੜੇ ਤੇਜ਼ੀ ਵੀ ਕਰ ਜਾਂਦੇ ਨੇ।
ਬੱਚਿਆਂ ਨੂੰ ਚਲੋ ਐਂ ਪੀਂਦੇ ਨੇ ਜ਼ਿਆਦਾ।
ਹਾਂ।
ਉਮਰ ਹੁੰਦੀ ਹੈ।
ਵੀ ਉਹ ਕੱਟ ਸਾਰੇ ਆਪਣੇ ਖਤਰਨਾਕ ਨੇ।
ਤਿੰਨੋਂ ਤਿੰਨੋਂ ਕੱਟ।
ਸ਼ੱਕਰ ਦੀ ਵਧੀਆ ਲੱਗਦੀ ਹੈ ਚਾਹ।
ਅਸੀਂ ਤਾਂ ਉਹ
ਚੀਨੀ ਨੇ ਤਾਂ ਕੋਈ ਫਾਇਦਾ ਨਹੀਂ ਹੁੰਦਾ, ਸ਼ੱਕਰ ਦੀ ਸਵਾਦ ਲੱਗਦੀ
ਕੁਛ ਨਹੀਂ ਪਾਉਂਦੇ ਹੈਗੇ।
ਅਸੀਂ ਵੀ ਸ਼ੱਕਰ ਦੇ ਪੀਂਦੇ ਹਾਂ।
ਚੀਨੀ ਨਾਲ ਤਾਂ ਘੜੇ ਬਹੁਤ ਵੱਡਾ ਦਰਦ ਹੁੰਦਾ ਹੈ।
ਹਾਂ।
ਸ਼ੱਕਰ ਨਾਲ ਵਧੀਆ।
ਵਧੀਆ, ਹਾਂ।
ਅੱਜ ਦਿਲਪ੍ਰੀਤ ਆਇਆਗਾ, ਦਿਲਪ੍ਰੀਤ ਨੂੰ ਚਾਹ ਪਿਲਾਉਣੀ ਆ ਹੈ।
ਨਾਲ ਸਬਜ਼ੀ ਕਾਹਦੀ ਬਣਾਈ ਸੀ ਅੱਜ?
ਦਾਲ ਸਬਜ਼ੀ ਬਣਾਈ ਅੱਜ, ਬਣਾਈ ਆਲੂ ਮੇਥੇ।
ਚਲੋ ਵਧੀਆ।
ਨਾਲ ਬਣਾਈ ਮੱਕੀ ਦੀ ਰੋਟੀ, ਦਹੀਂ, ਲੱਸੀ।
ਵਧੀਆ ਹੈ।
ਹੁਣ ਹੋ ਗਈ ਜੀ ਚਾਹ ਤਿਆਰ। ਲਓ ਜੀ। ਚਾਹ ਜੀ ਬਣਾ ਲਓ। ਕੋਈ ਗੱਲ ਨਹੀਂ, ਇਹ ਵੀ ਖਾਣੇ ਆ ਸਭ ਕੁਝ ਕਿ ਨਹੀਂ?
ਖੇਚਲਾ ਕੰਮ ਕਰਨੇ ਦੀ, ਕਿੰਨਾ ਸਮਾਨ।
ਲੈ ਭੈਣੇ, ਮੇਰੇ ਭੈਣ ਆਈ ਆ ਘਰੇ ਤੇ ਸਾਡੇ ਵੀਰ ਜੀ ਆਏ ਨੇ ਤੇ ਸਾਡਾ ਬੇਟਾ ਆਇਆ ਸੀ, ਲੈ ਕੇ ਨਹੀਂ ਅਸੀਂ ਆਉਣਾ?
ਨਾ, ਜ਼ਿਆਦਾ ਖੇਚਲਾ ਕਰਕੇ।
ਨਹੀਂ, ਕੋਈ ਖੇਚਲਾ ਨਹੀਂ, ਆਪਾਂ ਨਹੀਂ ਖਾਣਾ, ਆਪਾਂ ਕਿਸੇ ਨੂੰ ਥੋੜੀ ਖਾਣਾ। ਵੀਰ ਜੀ ਲਓ, ਤੁਸੀਂ ਮੂੰਹ ਮਿੱਠਾ
ਕੋਈ ਨਹੀਂ, ਰੱਖ ਦਿਓ। ਥੋੜੀ ਪਾਈ ਜੀ, ਘਰ ਵੀ ਵਿਕਿਆ ਜੀ।
ਤੁਸੀਂ ਵੀਰ ਜੀ ਹੋਰ ਮੰਗੋਗੇ?
ਦੁਬਾਰਾ ਪਵਾ ਲਾਂਗੇ ਜੀ।
ਸਟੀਲ ਵਾਲੇ ਗਲਾਸ ਚੱਕ ਲਿਆ।
ਨਾ ਨਾ ਯਾਰ, ਸਟੀਲ ਦੇ ਗਲਾਸ ਤਾਂ ਘਰਾਂ ਚ ਪੀਂਦੇ ਤੇ ਆਪਾਂ ਕਹਿੰਦੇ ਉਹ ਤਾਂ ਦੁਬਾਰਾ ਕਹਿੰਦੇ ਦੁਬਾਰਾ ਪਾ ਦਿਓ।
ਸਵਾਦ ਆ ਵੈਸੇ।
ਉਹ ਸਵਾਦ ਲੱਗ ਗਿਆ ਜਦੋਂ ਕੌਲਿਆਂ ਚ ਪੀਂਦੇ ਹੁੰਦੇ ਸੀ, ਜਿਹੜਾ ਕਹਿੰਦਾ ਵੀ ਠੰਡੀ ਹੋ ਜਾਣ ਦੋ।
ਨਾ ਤੇ ਮੈਂ ਰੋਟੀ ਵਿੱਚ ਮੈਂ ਚੌਕੜੀ ਭਰ ਕੇ ਖਾਣਾ ਮੈਂ।
ਨਾ, ਵਧੀਆ ਗੱਲ ਹੈ।
ਇਹਦੇ ਨਹੀਂ ਖਾਧੀ।
ਯਾਰ ਨਾ।
ਮੈਂ ਦਸਾ ਕੇ।
ਦੇਖੋ, ਹੁਣ ਜ਼ਮਾਨਾ ਬਦਲ ਗਿਆ, ਆਪਣੇ ਵਿਰਸੇ ਨਾਲ ਵੀ ਜੁੜਨਾ ਵਧੀਆ ਗੱਲ ਹੈ।
ਵਧੀਆ ਗੱਲ ਹੈ। ਰਸੋਈ ਚ ਤਾਂ ਬਹਿ ਕੇ ਖਾਵੇ ਬਹੁਤ ਭਾਵ ਹੁੰਦਾ ਖਾਣੇ
ਪੁਰਾਣਾ
ਬੈਠ ਵੀ ਸਕਦੇ ਡਾਕਟਰ ਕਹਿੰਦਾ ਤੁਸੀਂ ਬੈਠ ਕੇ ਰੋਟੀ ਖਾਓਗੇ, ਨਾਲ ਦੀ ਨਾਲ ਤੁਹਾਡੀ ਰੋਟੀ ਹਜਮ
ਇਹ ਨਹੀਂ ਖਾਂਦਾ। ਇਹ ਨਹੀਂ ਖਾਂਦਾ ਬੈਠ ਕੇ।
ਰੂਟੀਨ ਚ ਹੁਣ ਆਪਣਾ ਜਦੋਂ ਆਪਾਂ ਚੌਂਕੜੀ ਮਾਰਾਂਗੇ ਆ, ਇਹਨਾਂ ਦੀ ਪ੍ਰੈਕਟਿਸ ਹੁੰਦੀ ਆ, ਪੈਰਾਂ ਭਾਰ ਬਹਿੰਦੇ ਆ, ਉਹਨਾਂ ਦੀ ਵੀ ਹੁੰਦੀ ਆ ਪ੍ਰੈਕਟਿਸ।
ਅਸੀਂ ਤਾਂ ਦੋ ਰਸੋਈ।
ਨਹੀਂ, ਉਹ ਚੌਕੜੀ ਕਿੱਥੇ ਮਾਰੀ ਜਾਂਦੇ ਸਾਰਾ?
ਉਹ ਆਪਾਂ ਮਾਰਦੇ ਹੂੰ।
ਬੈਠੇ ਨਹੀਂ ਜਾਂਦਾ।
ਹੁਣ ਫਿਰ ਕਿੱਧਰ ਨੂੰ ਤਿਆਰੀ ਆ ਯਾਰ?
ਤਿਆਰੀ ਮੈਂ ਘਰਾਚੋਂ ਕੰਮ ਚ ਰਹਿ ਕੇ ਵੱਡਾ।
ਅੱਛਾ ਅੱਛਾ।
ਤੇ ਇੱਕ ਫੱਗੂ ਵਾਲੀ ਜਗ੍ਹਾ ਦੇਖ ਕੇ ਜਾਣੀ।
ਅੱਛਾ, ਉੱਥੇ ਬਾਅਦ ਚ ਟੈਂਟ ਲਾਉਣਾ?
ਬਾਅਦ ਚ ਟੈਂਟ ਲਾਉਣਾ।
ਠੀਕ ਹੈ, ਠੀਕ।
18 ਤਰੀਕ ਦਾ ਪ੍ਰੋਗਰਾਮ।
ਠੀਕ ਹੈ, ਠੀਕ ਹੈ। ਲੋਹੜੀ ਤੇ ਵੀ ਹੁਣ, ਲੋਹੜੀ ਕਰਕੇ ਲੋਹੜੀ ਕਰਕੇ ਫੰਕਸ਼ਨ ਵੀ ਹੁੰਦੇ ਨੇ, ਕਿਸੇ ਦੇ ਬੱਚਾ ਨੇ ਜਨਮ ਲਿੱਤਾ ਜਾਂ ਕੋਈ ਵਿਆਹ ਦਾ ਵੀ ਪਾਠ ਕਰਵਾਉਂਦੇ ਨੇ।
ਲੋਹੜੀ ਤੇ ਵੀ, ਹਾਂ। ਕੋਈ ਪਾਠ ਕਰਾਉਂਦਾ ਲੋਹੜੀ ਤੇ।
ਚਲੋ ਵਧੀਆ ਗੱਲ ਹੈ ਜੀ। ਵਧੀਆ, ਆਪਣੇ ਗੱਲਾਂ ਕਰ ਲਿਆ, ਚਾਹ ਪਾਣੀ ਪੀ ਲਿਆ। ਹੋਰ ਚਲੋ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ। ਠੰਡ ਵਧੀਆ ਪੈ ਰਹੀ ਹੈ ਹੁਣ, ਥੋੜਾ ਜਿਹਾ ਬਚਣ ਦੇ ਚ ਬਚ ਕੇ ਰਹਿਣਾ ਚਾਹੀਦਾ, ਕੱਪੜਾ ਲੀੜਾ ਵਧੀਆ ਪਾ ਕੇ ਆਪਾਂ ਨੂੰ।
ਬਚ ਕੇ ਰਹਿਣਾ।
ਕਿਉਂ ਮਤਲਬ ਅੱਜ ਵੀ ਹੁਣ ਹਵਾ ਚੱਲ ਰਹੀ ਸੀ ਵਿੱਚ।
ਕੋਸ਼ਿਸ਼ ਤਾਂ ਫੁੱਲ ਕਰਨੀ ਭਾਈ ਬਚਣ ਦੀ, ਬਾਕੀ ਦੇਖੋ ਜਿੰਨਾ ਬਚਾਅ ਹੀ ਬਚਾਅ ਹੈ।
ਬਚਾਓ ਥੋੜਾ ਜਿਹਾ ਹੈਗੀ ਆ, ਮਤਲਬ ਆਹ ਜਨਵਰੀ ਦਾ ਮਹੀਨਾ ਤਾਂ ਹੁੰਦਾ ਠੰਡ ਦਾ।
ਹਾਂ, ਜਨਵਰੀ ਦਾ ਰੋਜ਼ ਤੇ ਘੱਟ
ਫਰਵਰੀ ਚ ਮਤਲਬ ਦਿਨ ਨੂੰ ਤਾਂ ਘਟ ਜਾਂਦੀ ਆ, ਸ਼ਾਮ ਸਵੇਰੇ, ਹਾਂ, ਹੁੰਦੀ ਆ ਥੋੜ੍ਹੀ। ਆਪਣਾ ਪੁਰਾਣੇ ਟਾਈਮ 'ਚ ਉਸ ਟਾਈਮ ਦਸੰਬਰ ਚ ਪੈਣ ਲੱਗ ਜਾਂਦੀ ਹੁਣ, ਮਤਲਬ ਪ੍ਰਦੂਸ਼ਣ ਕਰਕੇ ਆਪਣਾ ਹਨਾ।
ਹਾਂ, ਠੰਡ ਘਟ ਗਈ ਨਾ, ਜਿਵੇਂ ਪਹਿਲਾਂ ਮਤਲਬ ਆਪਣੇ ਸਤੰਬਰ ਜਿਹੇ ਚ ਪੈਣ ਲੱਗ ਗਈ ਸੀ।
ਹਾਂ।
ਸਤੰਬਰ ਜਿਹੇ ਚ ਠੰਡ ਸ਼ੁਰੂ ਹੋ ਜਾਂਦੀ ਸੀ ਲਾਸਟ ਜਿਹੇ ਚ।
ਹਾਂ।
ਹੁਣ ਉਹੀ ਨਵੰਬਰ ਚ ਵੀ ਮਤਲਬ ਗਰਮੀ ਹੁੰਦੀ ਹੈ। ਦਸੰਬਰ ਚ ਪੈਣ ਲੱਗੀ ਆ
ਜਾ ਕੇ, ਹਾਂ। ਪਹਿਲਾਂ ਤਾਂ ਦੁਸਹਿਰੇ ਵੇਲੇ ਥੋੜੀ ਥੋੜੀ ਠੰਡ ਹੋਣ ਲੱਗ ਜਾਂਦੀ।
ਦੁਸਹਿਰੇ ਵੇਲੇ ਕੀ, ਪਹਿਲਾਂ ਜਦੋਂ ਰਾਮਲੀਲਾ ਦੇਖਣ ਜਾਂਦੇ ਉਦੋਂ ਲੋਕ ਖੇਸ ਲੈ ਕੇ ਰੱਖਦੇ ਸੀ।
ਹਾਂ, ਰਾਮਲੀਲਾ ਦੁਸਹਿਰੇ ਵੇਲੇ।
ਹਾਂ।
ਜੀਰੀ ਵੀ ਜਲਦੀ ਆ ਜਾਂਦੀ ਸੀ, ਜੀਰੀ ਤੇ ਬੈਠ ਕੇ, ਬੋਰੀਆਂ ਤੇ ਬੈਠ ਕੇ ਦੇਖੀ ਜਾਂਦੇ।
ਹਾਂ। ਇਹ ਵੀਡੀਓ ਦੀ ਸਮਾਪਤੀ ਕਰ ਰਿਹਾ। ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਉਂਦੇ ਆ ਜੀ ਹੁਣ ਅਸੀਂ ਨਵੀਂ ਵੀਡੀਓ ਲੈ ਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।